ਮਸਲਾ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ। ਹਰ ਪਾਰਟੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਾਡੀ ਪਾਰਟੀ ਦੀ ਸਰਕਾਰ ਬਣੇਗੀ। ਸ਼੍ਰੋਮਣੀ Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ ਡਾਇਨਾਸੌਰ ਵੀ ਆਉਣਗੇ ਤੇ ਸ਼੍ਰੋਮਣੀ Akali dal ਦੀ ਸਰਕਾਰ ਵੀ ਬਣੇਗੀ। ਭਾਰਤੀ ਜਨਤਾ ਪਾਰਟੀ, Congress ਅਤੇ ਆਮ ਆਦਮੀ ਪਾਰਟੀ, ਯਾਨੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਚਾਰ ਪ੍ਰਮੁੱਖ ਪਾਰਟੀਆਂ ਨੇ, Congress, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ Akali dal ਅਤੇ ਆਮ ਆਦਮੀ ਪਾਰਟੀ। ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਭਾਈ ਅਸੀਂ 2027 ਦੀਆਂ ਨਹੀਂ, ਲੋਕ ਤਾਂ ਕਹਿੰਦੇ ਨੇ ਕਿ 2032 ਦੀਆਂ ਵੀ ਤਿਆਰੀਆਂ ਕਰ ਲਓ। ਇਹਦੇ ਵਿੱਚ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਜੋ ਕੁਝ ਕੀਤਾ ਜਾ ਰਿਹਾ ਹੈ ਸ਼੍ਰੋਮਣੀ Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਵੱਲੋਂ, ਸ਼੍ਰੋਮਣੀ Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪ੍ਰਸ਼ੰਸਾ Congress ਪਾਰਟੀ ਦੇ ਆਗੂਆਂ ਵੱਲੋਂ ਕੀਤੀ ਜਾ ਰਹੀ ਹੈ। ਭਾਰਤ ਭੂਸ਼ਣ ਆਸ਼ੂ ਤੋਂ ਲੈ ਕੇ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਤੱਕ ਆਵਾਜ਼ ਪਹੁੰਚ ਗਈ ਹੈ। ਕਿਹਦੀ? ਸ਼੍ਰੋਮਣੀ Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। ਤੇ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ 1 ਫਰਵਰੀ ਤੋਂ 117 ਹਲਕੇ ਨੇ ਪੰਜਾਬ ਦੇ, ਹਰ ਹਲਕੇ ਦੇ ਵਿੱਚ ਜਾ ਕੇ ਇੱਕ ਸਿਆਸੀ ਚੋਣਾਂ ਨੂੰ ਲੈ ਕੇ ਇੱਕ ਰੈਲੀ ਕੱਢੀ ਜਾਵੇਗੀ ਅਤੇ ਥਾਪੜੇ ਵੀ ਦਿੱਤੇ ਜਾਣਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਿ ਇਸ ਆਗੂ ਨੂੰ ਜਿਹੜਾ ਹੈ ਵੋਟਾਂ ਪਾਈਆਂ ਜਾਣ, ਇਹ ਆਗੂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ, ਇਹ ਵਿਧਾਨ ਸਭਾ ਦੇ ਵਿੱਚ ਸ਼੍ਰੋਮਣੀ Akali dal ਵੱਲੋਂ ਉਮੀਦਵਾਰ ਹੋਵੇਗਾ। ਉਧਰ Congress ਪਾਰਟੀ ਵੀ ਰਣਨੀਤੀ ਬਣਾ ਰਹੀ ਹੈ। ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕੋ ਗੱਲ ਕਹਿੰਦੇ ਨੇ, ਅਸੀਂ ਪਹਿਲਾਂ ਵਾਅਦੇ ਪੂਰੇ ਕਰਾਂਗੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਸਾਰੇ ਵਾਅਦੇ ਪੂਰੇ ਕਰਕੇ, ਵਾਅਦੇ ਪੂਰੇ ਕਰਨ ਤੋਂ ਬਾਅਦ, ਉਲਾਂਭੇ ਲਾਉਣ ਤੋਂ ਬਾਅਦ ਅਸੀਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਾਂਗੇ, ਤਾਂ ਜੋ ਸਾਡੇ ਕਿਸੇ ਵੀ ਉਮੀਦਵਾਰ ਦਾ ਵਿਰੋਧ ਨਾ ਹੋਵੇ। ਲਾਸਟ ਬਜਟ ਸੈਸ਼ਨ ਦੇ ਵਿੱਚ ਇੰਟਰ ਹੋਣ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਬਜਟ ਦੇ ਵਿੱਚ ਕੀ ਲੈ ਕੇ ਆਉਂਦੀ ਹੈ, ਕਿਸ ਤਰ੍ਹਾਂ ਦਾ ਕੀਤਾ ਜਾਂਦਾ ਹੈ, ਇਹ ਥੋੜੇ ਦਿਨਾਂ ਬਾਅਦ, ਯਾਨੀ ਕਿ ਮਾਰਚ ਵਿੱਚ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਵਾਅਦਿਆਂ ਉੱਤੇ ਖਰਾ ਉਤਰਦੇ ਨੇ ਜਾਂ ਨਹੀਂ ਉਤਰਦੇ ਤੇ ਪੰਜਾਬ ਦੇ ਲੋਕਾਂ ਦਾ ਕੀ ਰਵੱਈਆ ਹੈ, ਇਹ ਕੁਝ ਹੀ ਮਹੀਨਿਆਂ ਦੇ ਵਿੱਚ ਪਤਾ ਲੱਗ ਜਾਵੇਗਾ, ਕਿਉਂਕਿ 2026 ਜਿਹੜਾ ਹੈ ਇਹ ਵਿਧਾਨ ਸਭਾ ਦੀਆਂ ਚੋਣਾਂ ਵਾਲਾ ਸਾਲ ਹੈ, ਕਿਉਂਕਿ ਪਾਰਟੀਆਂ ਵਿੱਚ ਵੱਡੇ ਫੇਰ ਬਦਲ ਹੋਣਗੇ। ਹੁਣ ਗੱਲ ਕਰਦੇ ਹਾਂ Congress ਪਾਰਟੀ ਦੀ। Congress ਪਾਰਟੀ ਦੇ ਆਪਸੀ ਕਾਟੋ ਕਲੇਸ਼, ਆਪਸੀ ਮਤਭੇਦ ਜਦੋਂ ਤੱਕ ਖਤਮ ਨਹੀਂ ਹੁੰਦੇ, ਜਦੋਂ ਤੱਕ ਇਹ ਸਟੇਜ ਤੇ ਸਾਰੇ ਇਕੱਠੇ ਨਹੀਂ ਹੁੰਦੇ, ਜਦੋਂ ਤੱਕ ਇਹ ਇੱਕ ਦੂਜੇ ਉੱਤੇ ਸ਼ਬਦੀ ਹਮਲੇ ਬੋਲਣ ਤੋਂ ਗੁਰੇਜ਼ ਨਹੀਂ ਕਰਦੇ, ਇਸ ਦਾ ਖਮਿਆਜਾ ਜਿਹੜਾ ਹੈ Congress ਪਾਰਟੀ ਦੀ ਹਾਈ ਕਮਾਂਡ ਨੂੰ ਭੁਗਤਣਾ ਪੈ ਸਕਦਾ ਹੈ, ਕਿਉਂਕਿ ਬਿਨਾਂ ਇੰਜਣ, ਬਿਨਾਂ ਅਗਵਾਈ ਤੋਂ ਚੋਣਾਂ ਲੜਨ ਦੀ ਗੱਲ ਕੀਤੀ ਜਾ ਰਹੀ ਹੈ। ਜੇਕਰ ਇਹ ਬਿਨਾਂ ਅਗਵਾਈ ਤੋਂ, ਬਿਨਾਂ ਇੰਜਣ ਤੋਂ ਚੋਣਾਂ ਲੜਦੀ ਹੈ Congress ਪਾਰਟੀ, ਇਸ ਦਾ ਖਮਿਆਜ਼ਾ ਭੁਗਤਣਾ ਪਵੇਗਾ। ਜਿਸ ਤਰ੍ਹਾਂ ਹਰਿਆਣਾ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਬਿਹਾਰ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪਿਆ ਕਿਹਨਾਂ ਨੂੰ? Congress ਨੂੰ। Congress ਪਾਰਟੀ ਦੀ ਹਾਈ ਕਮਾਂਡ ਦੀ ਸਮਝ ਨਹੀਂ ਆ ਰਹੀ। ਉਹ ਸੱਚ ਨੂੰ ਨਾ ਤਾਂ ਸੱਚ ਕਹਿ ਰਹੀ ਹੈ, ਝੂਠ ਨੂੰ ਨਾ ਤੇ ਉਹ ਝੂਠ ਕਹਿ ਰਹੀ ਹੈ। ਜਾਂ ਤਾਂ ਉਹਨਾਂ ਨੂੰ ਗਲਤ ਰਿਪੋਰਟਾਂ ਮਿਲ ਰਹੀਆਂ ਨੇ ਪੰਜਾਬ ਦੀਆਂ, ਕਿਉਂਕਿ ਪੰਜਾਬ ਦੇ ਲੋਕ ਹਾਲੇ ਵੀ ਚਾਹੁੰਦੇ ਨੇ ਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੀ ਹੈ Congress ਦੀ ਸਰਕਾਰ ਆਵੇ। ਤੇ ਤੀਸਰੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਤੇ ਚੌਥੀ ਹੈ ਸ਼੍ਰੋਮਣੀ Akali dal. ਹੁਣ ਇਹ ਵੀ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਸ਼੍ਰੋਮਣੀ Akali dal ਅਤੇ ਭਾਰਤੀ ਜਨਤਾ ਪਾਰਟੀ ਦਾ ਜੇਕਰ ਗੱਠਜੋੜ ਹੁੰਦਾ ਹੈ, ਇਤਿਹਾਸ ਗਵਾਹ ਹੈ, ਜਦੋਂ ਵੀ ਗੱਠਜੋੜ ਦੇ ਨਾਲ ਇਹ ਚੋਣਾਂ ਲੜੀਆਂ ਗਈਆਂ ਨੇ ਤੇ ਪੰਜਾਬ ਦੇ ਵਿੱਚ ਸਾਂਝੀ ਸਰਕਾਰ ਬਣੀ ਹੈ। ਸ਼੍ਰੋਮਣੀ Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੀ ਹਾਈ ਕਮਾਨ ਦੀ ਟੱਚ ਵਿੱਚ ਨੇ ਜਾਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਮੌਕੇ ਤੇ ਚੌਕਾ ਮਾਰੇਗੀ? ਟਿਕਟਾਂ ਦੀ ਜਿਹੜੀ ਵੰਡ ਹੈ ਉਸ ਨੂੰ ਲੈ ਕੇ ਸਹਿਮਤੀ ਬਣੇਗੀ? ਸ਼੍ਰੋਮਣੀ Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਜਾਣਗੀਆਂ ਭਾਰਤੀ ਜਨਤਾ ਪਾਰਟੀ ਜੇਕਰ ਗੱਠਜੋੜ ਕਰਦੀ ਹੈ? ਇਹ ਹਾਲੇ ਮਸਲੇ ਠੰਡੇ ਬਸਤੇ ਵਿੱਚ ਨੇ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ, ਸੁਨੀਲ ਕੁਮਾਰ ਜਾਖੜ ਅਤੇ ਸ਼੍ਰੋਮਣੀ Akali dal ਦੇ ਵੱਡੇ ਆਗੂ ਜਿਸ ਤਰ੍ਹਾਂ ਡਾਕਟਰ ਦਲਜੀਤ ਸਿੰਘ ਝਿੰਜਰ, ਸਰਬਜੀਤ ਸਿੰਘ ਚੀਮਾ ਝਿੰਜਰ ਹੋਣੀਂ ਹੈਗੇ ਨੇ, ਭੂੰਦੜ ਹੋਣੀਂ, ਬਲਵਿੰਦਰ ਭੂੰਦੜ ਹੋਣੀਂ, ਸਿਕੰਦਰ ਸਿੰਘ ਮਲੂਕਾ ਹੋਣੀਂ, ਇਹ ਵਾਰ-ਵਾਰ ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ Akali dal ਦਾ ਗੱਠਜੋੜ ਹੋਣਾ ਚਾਹੀਦਾ ਹੈ। ਜੇਕਰ ਸ਼੍ਰੋਮਣੀ Akali dal ਅਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੁੰਦਾ ਹੈ, ਕੀ ਇਹ ਚੋਣਾਂ ਜਿੱਤ ਲਈਆਂ ਜਾਣਗੀਆਂ? ਕੀ ਇਹ ਚੋਣਾਂ ਵੱਡੇ ਪੱਧਰ ਤੇ ਲੜੀਆਂ ਜਾਣਗੀਆਂ? ਕਿਉਂਕਿ ਜੇਕਰ ਸ਼੍ਰੋਮਣੀ Akali dal ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੁੰਦਾ ਹੈ, ਸ਼੍ਰੋਮਣੀ Akali dal ਆਪਣੇ ਪੱਧਰ ਤੇ ਪੂਰਾ ਤਾਮਝਾਮ ਝੋਕੇਗੀ ਤੇ ਭਾਰਤੀ ਜਨਤਾ ਪਾਰਟੀ ਆਪਣੇ ਪੱਧਰ ਤੇ, ਯਾਨੀ ਕਿ ਜਿਹੜੀ ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਹਿੰਦੂ ਭਾਈਚਾਰੇ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ ਭਾਰਤੀ ਜਨਤਾ ਪਾਰਟੀ ਵੱਲੋਂ, ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਜੇਕਰ ਇਹ ਦੋਵੇਂ ਪਾਰਟੀਆਂ ਇਕੱਠੀਆਂ ਹੋ ਜਾਂਦੀਆਂ ਨੇ, ਫਿਰ ਇਹ ਚੁਣੌਤੀ ਹੋਵੇਗੀ Congress ਵਾਸਤੇ ਵੀ ਅਤੇ ਆਮ ਆਦਮੀ ਪਾਰਟੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ। ਇਸ ਕਰਕੇ ਦੱਸਿਆ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ Akali dal ਦੇ ਗੱਠ ਜੋੜ ਦੀਆਂ ਕਨਸੋਆਂ ਫਿਰ ਇੱਕ ਵਾਰ ਫਿਰ ਇਹ ਪੰਜਾਬ ਦੇ ਸਿਆਸੀ ਗਲਿਆਰੇ ਦੇ ਵਿੱਚ ਛਿੜ ਪਈਆਂ ਨੇ ਕਿ ਗੱਠਜੋੜ ਹੋਵੇਗਾ, ਮਜ਼ਬੂਤ ਹੋਵੇਗੀ। ਹਾਲਾਂਕਿ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾਂਦਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਦਾ। ਇਹਦੇ ਵਿੱਚ ਵੀ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਹੋ ਨਾ ਹੋਵੇ ਕਿਤੇ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ Akali dal ਦਾ ਗੱਠਜੋੜ ਹੋਵੇ, ਕਿਸਾਨਾਂ ਦੇ ਨਾਲ ਨਾਲ ਸਿੱਖ ਅਤੇ ਗਰੀਬ ਭਾਈਚਾਰਾ ਵੀ ਵਿਰੋਧ ਕਰੇ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ Akali dal ਦਾ, ਜਿਹੜਾ ਜੀ ਰਾਮ ਜੀ ਜਿਹੜਾ ਬਿੱਲ ਮਨਰੇਗਾ ਦੀ ਥਾਂ ਤੇ ਡਾਇਵਰਟ ਕੀਤਾ ਗਿਆ।